ਹਾਂਜੀ, ਕੀ ਹਾਲ ਚਾਲ ਮਿੱਤਰੋ? ਅੱਜ ਚੱਲੇ ਹਾਂ ਅਸੀਂ ਜਗਸੀਰ ਦਾ ਗੇਟ ਲੈਣ।
ਜਗਸੀਰ ਨਹੀਂ, ਵਲੋਗਰ।
ਵਲੌਗਰ, ਇਹ ਪਿੰਡ ਦਾ ਮਸ਼ਹੂਰ ਵਲੌਗਰ ਆ।
ਚੋਬਰ, it's Chobbar zero zero ਇੱਕ।
ਹੋਰ ਜਗਸੀਰ ਜੀ, ਅੱਜ ਗੇਟ ਤੁਹਾਡਾ ਤਿਆਰ ਹੋ ਜੂਗਾ?
ਲੱਗਦਾ ਤਾਂ ਹੈ, ਪਰ ਲੱਗਦਾ ਵੀ ਨਹੀਂ।
ਹੋਰ ਦੱਸ, ਕਬੂਤਰ ਕਬਾਤਰ?
ਹੋਰ ਵਧੀਆ ਜੀ, ਓਕੇ ਦੀ ਰਿਪੋਰਟ ਹੈ।
ਹੋਰ ਸਾਡੇ ਚੈਨਲ ਨੂੰ ਵੀ ਥੋੜਾ ਮੋਟਾ ਕਰਦੇ ਯਾਰ।
ਸਬਸਕ੍ਰਾਈਬ ਕਰੋ ਬਈ ਟੂ ਬ੍ਰਦਰਸ ਨੂੰ ਐਡ।
ਚੱਜ ਨਾਲ, ਚੱਜ ਨਾਲ ਬੋਲ। ਉਹ ਆਸਾ ਆ ਗਿਆ, ਬੰਦ ਕਰ ਜੀ।
ਚੱਜ ਨਾਲ, ਚੱਜ ਨਾਲ, ਹੱਥ ਜੋੜ ਕੇ, ਹੱਥ ਜੋੜ ਕੇ, ਹੱਥ ਜੋੜ।
ਬੰਦ, ਬਾਅਦ ਚ, ਬਾਅਦ ਚ, ਬਾਅਦ ਚ ਚੌਂਕਾ ਦਬਾਉਣਾ ਕਹਾਣੀ।
ਹੁਣ ਅਸੀਂ ਦੁਕਾਨਦਾਰ ਕੋਲ ਪਹੁੰਚਣ ਵਾਲੇ ਆ। ਗੇਟ ਨੂੰ ਤਾਂ ਲੱਗਿਆ ਪਿਆ ਜੀ, ਪਤਾ ਨਹੀਂ ਗੇਟ ਅੱਜ ਜਾਊਗਾ।
ਕਿਸੇ ਨੇ ਵੀ ਗੇਟ ਬਣਵਾਉਣਾ ਹੋਵੇ ਆ ਮਿਸਤਰੀ ਨਾ ਦਿਓ।
ਹਾਂ, ਆ ਮਿਸਤਰੀ ਦੇ ਨਾਂ ਦੇ। ਜਗਸੀਰ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਕਿਉਂਕਿ ਦੀਵਾਲੀ ਪੱਟ ਬੱਲੇ
ਲੱਗਿਆ ਪਿਆ। ਹਾਂਜੀ ਜੀ, ਹੁਣ ਆ ਗਏ ਸੀ ਅਸੀਂ ਗੇਟ ਵਾਲੇ ਕੋਲੋਂ। ਗੇਟ ਅੱਜ ਉਹਦਾ ਫਿਰ ਨਹੀਂ ਤਿਆਰ ਕੀਤਾ ਜੀ ਉਹ ਮੁੰਡੇ ਦਾ।
ਹੁਣ ਜਾਵਾਂਗੇ ਮੰਡੀ ਪੱਤੀ ਲੈਣ, ਤੁਹਾਨੂੰ ਦਿਖਾਵਾਂਗੇ।
ਹੁਣ ਅਸੀਂ ਜਾਵਾਂਗੇ ਮੰਡੀ ਜੀ, ਪੱਤੀ ਪੁੱਤੀ ਲੈ ਕੇ ਆਵਾਂਗੇ, ਤੁਹਾਨੂੰ ਦਿਖਾਵਾਂਗੇ ਕਿਹੜੀ ਚਾਹ ਚਾਹ
ਚਾਹ ਵਾਲੀ ਪੱਤੀ ਨਹੀਂ, ਗੇਟ ਵਾਲੀ ਪੱਤੀ। ਚਾਹ ਵਾਲੀ ਪੱਤੀ ਆ ਵਲੋਗਰ ਗਾੜੀ ਦਿਖਾਵਾ।
ਓ ਯਾਰ, ਇੱਕ ਮਿੰਟ।
ਸਮੈਟਿਕ। ਹੁਣ ਜਗਸੀਰ ਨੂੰ ਖੁਸ਼ਖਬਰੀ ਮਿਲ ਗਈ ਹੈ ਜੀ। ਜਗਸੀਰ ਨੂੰ ਉਹਨੇ ਕਹਿਤਾ ਜੀ ਮਿਸਤਰੀ ਨੇ, ਅੱਧੇ ਘੰਟੇ ਬਾਅਦ ਗੇਟ ਤਿਆਰ ਹੋ ਜੂਗਾ ਜੀ।
ਅੱਧੇ ਘੰਟੇ ਦਾ, ਅੱਧੇ ਘੰਟੇ ਦਾ
ਹੋਰ ਜਗਸੀਰ, ਤੁਹਾਡਾ ਕੀ ਉਹ ਆ, ਕੀ ਐਕਸ਼ਨ ਐਕਸ਼ਨ ਕੀ ਰਿਐਕਸ਼ਨ?
ਹੁਣ ਬਈ ਪਾਰਾ ਹਾਈ ਹੋਇਆ ਪਿਆ, ਅੱਧੇ ਘੰਟੇ ਬਾਅਦ।
ਬਾਰਾਂ ਆਈ ਆ, ਮੁੰਡੇ ਨੇ ਜੋਸ਼ ਚੜਿਆ ਹੋਇਆ ਪੂਰਾ।
ਪਾਰਾ ਮੁੰਡੇ ਦਾ ਹਾਈ ਹੋ, ਮੁੰਡਾ ਆਖਿਆ ਪਿਆ ਜੀ ਕਬੂਤਰ ਵਾਲੀ ਪੇਮੈਂਟ ਵਾਲੀ।
ਭੈਣ ਚੋ ਬਈ ਦਸ ਦਿਨ ਪੰ- ਮਹੀਨਾ ਹੋ ਗਿਆ ਗੇਟ ਦਿੱਤੇ ਨੂੰ, ਕਬੂਤਰ ਠੰਡ 'ਚ ਮਰੀ ਜਾਂਦੇ ਆ। ਭੈਣ ਇੱਕ ਸਾਲੀ ਵੀਡੀਓ ਨਹੀਂ ਪੈਂਦੀ, ਇੱਕ ਕਹਿੰਦੇ ਭੈਣ ਦੇ।
ਹਾਂਜੀ ਜੀ, ਹੁਣ ਨਟ ਨੂਟ ਲੈ ਲਿਆ, ਹੁਣ ਮਿਲਦੇ ਆ ਜਗਸੀਰ ਦੇ ਘਰੇ ਜਾ ਕੇ, ਉੱਥੇ ਜਾ ਕੇ ਲਾਉਣੇ।
ਕੱਢ ਕੇ ਦੁਬਾਰਾ ਫਿਰ ਲਾ ਦਾਂਗੇ।
ਹਾਂਜੀ ਜੀ, ਹੁਣ ਅਸੀਂ ਗੇਟ ਗੂਟ ਲੈਣ ਆ ਗਏ ਆ ਜੀ। ਇੱਧਰ ਦੇਖੋ ਜੀ, ਗੇਟ ਗੂਟ ਰੱਖੀ ਜਾਂਦੇ ਮੋਟਰਸਾਈਕਲ ਤੇ। ਹੁਣ ਤੁਹਾਨੂੰ ਢਾਣੀ ਜਾ ਕੇ ਮਿਲਾਂਗੇ ਜੀ। ਹਾਂਜੀ ਜੀ, ਹੁਣ ਅਸੀਂ ਜਗਸੀਰ ਦੇ ਗੇਟ ਰੱਖ ਲਿਆ ਜੀ, ਉਹ ਆਪਦਾ ਵਲੌਗਰ ਹੈ।
ਉਹ ਗੱਡੀ ਆ ਗਈ।
ਹੁਣ ਅਸੀਂ ਜਾਈ ਜਾਂਦੇ ਆ ਜੀ ਢਾਣੀ ਵੱਲ। ਇਹ ਦੇਖੋ, ਹੁਣ ਅਸੀਂ ਤੁਹਾਨੂੰ ਢਾਣੀ ਜਾ ਕੇ ਮਿਲਾਂਗੇ ਜੀ ਸਾਡੇ ਚੈ ਹਾਂਜੀ ਜੀ, ਅਸੀਂ ਆ ਗਏ ਸੀਗੇ ਜੀ ਗੇਟ ਗੂਟ ਲੈ ਕੇ। ਹੁਣ ਇੱਥੇ ਗੇਟ ਲਾਉਣੇ ਆ ਜੀ ਆ ਜਗ੍ਹਾ ਤੇ, ਲਾ ਲੂ ਕੇ ਤੁਹਾਨੂੰ ਮਿਲਦੇ ਆ ਜੀ। ਹਾਂਜੀ ਜੀ, ਹੁਣ ਆ ਚੁੱਕੇ ਆ ਅਸੀਂ ਇੱਥੇ। ਇਹ ਦੇਖੋ ਜੀ, ਆ ਕਚਰਾ ਕੁਚਰਾ ਇੱਥੋਂ ਚੁਕਾਉਂਦੇ ਆ ਜੀ। ਇੱਕ ਇਹਨੇ ਗਲਤ ਕੰਮ ਕੀਤਾ ਜੀ ਇੱਥੇ, ਪਹਿਲਾਂ ਸਾਨੂੰ ਛੱਡ ਕੇ ਇੱਥੇ ਨਟ ਲਾਉਣਾ ਸੀਗਾ ਜੀ ਇੱਕ। ਇੱਧਰ ਦਾ ਚੱਲ ਲੱਗੇ ਆ ਜੀ ਤਿੰਨ ਨਟ ਆਹ ਕਰਦੇ ਕੋ। ਤੇ ਸੀਮੈਂਟ ਵੀ ਇਹਨੇ ਥੋੜਾ ਲਿਆਤਾ ਜੀ। ਦੇ ਆ ਸੀਮੈਂਟ ਆ ਓਏ, ਆ ਸੀਮੈਂਟ ਆ।
ਇਹ ਭੈਣੇ ਹਿੱਲਿਆ ਦਿਮਾਗ, ਹਿੱਲਿਆ
ਇਹ ਕਿਹੜਾ ਸੀਮੈਂਟ ਆ? ਇਹ ਕਿਹੜਾ ਸੀਮੈਂਟ ਆ?
ਇਹ ਅਮਰੀਕਾ ਸੌਂਗ ਹੈ।
ਦਿਮਾਗ, ਹਿੱਲਿਆ ਦਿਮਾਗ।
ਹਾਂਜੀ ਜੀ, ਹੁਣ ਜਸ਼ਨ ਜੀ ਇੱਥੇ ਆ ਕੱਢੀ ਜਾਂਦੇ ਜੀ ਮੋਰੇ ਜੀ। ਇੱਥੇ ਕਿੱਲ ਪਾਉਣਾ ਜੀ ਅਸੀਂ, ਆ ਕਿੱਲ ਫਸਾਉਣਾ ਜੀ। ਇੱਧਰ ਜਗਸੀਰ ਜੀ, ਉਹ ਦੇਖੋ ਜੀ ਜਗਸੀਰ ਫਿਰ ਵਿੱਚ ਵੜ ਜਾਂਦੇ, ਫਿਰ ਅੰਦਰੋਂ ਆ ਜਾਂਦੇ ਜੀ। ਇੱਧਰ ਦੇਖੋ ਜੀ ਜਗਸੀਰ ਕਾ ਹੋਮ, ਜਗਸੀਰ ਕਾ ਹੋਮ, ਜਗਸੀਰ ਐਲ ਸੀ ਡੀ ਪਰ ਆ ਤੇਰੀ।
ਯਾਰ ਆਹ ਕਮਰਾ ਘੈਂਟ ਆ ਯਾਰ, ਆਹ ਵਾਲਾ ਇੱਧਰ ਹੈ ਓਏ। ਉਹ ਦੇਖ ਗੁਰਪ੍ਰੀਤ ਓਏ, ਆਹ ਕਮਰਾ ਘੈਂਟ ਆ, ਇਸ ਕੱਲੀ ਛੱਤ ਲਾਉਣ ਵਾਲੀ ਹੈ।
ਹਾਂ ਹਾਂਜੀ, ਇੱਥੇ ਵੀ ਉਹ ਕਬੂਤਰ ਵਾਲਾ ਬਣ ਸਕਦਾ ਜੀ, ਪਰ ਇਹ ਬਣਾਉਂਦਾ ਨਹੀਂ ਇਹ ਵਲੌਗਰ ਸਾਹਿਬ।
ਹੈਂ,
ਵਲੌਗਰ ਹੁਣ ਸਾਡੇ ਵਾਸਤੇ ਗਾਣੇ।
ਆਹ ਦੇਖੋ,
ਗੰਡਾਸਾ ਬਹੁਤ ਹੀ ਤਕੜਾ ਜੀ।
ਉਹਦਾ ਨਹੀਂ ਲਾਂਡੇ ਨਾਲ ਨਹੀਂ ਲਾਂਡੇ ਦਾ।
ਇੱਧਰ ਮਿਸਤਰੀ ਸਾਹਿਬ ਲੱਗੇ ਪਏ ਟੱਚ ਛਿੱਲਣ। ਇੱਧਰ ਆ ਦੇਖੋ, ਸਪਾਈਡਰਮੈਨ ਭੱਜ ਗਿਆ, ਚੋਰ ਚੋਰੀ ਕਰਕੇ ਭੱਜ ਗਿਆ ਚੋਰ।
ਇੱਧਰ ਦੇਖੋ ਜੀ, ਮੁੰਡਿਆਂ ਨੇ ਰਾਣੀ ਸੁੰਦਰਾ ਕੱਢ ਲਈ ਜੀ।
ਮੁੰਡਿਆਂ ਨੇ ਗੱਡੀ ਲਾਤੀ ਪਰ ਰੱਖੀਆਂ ਲੁਕੋ ਗਈਆਂ ਠੰਡ ਦਾ।
ਬਾਈ ਸੇਫਟੀ ਪੂਰੇ ਮੁੰਡੇ ਗੱਡੀ ਦੀ ਰੱਖਦੇ ਆ ਜੀ। ਇੱਧਰ ਦੇਖੋ, ਸਨਰੂਫ ਵੀ ਹੈ ਜੀ ਇਹਦੇ। ਸਨਰੂਫ, ਸਨਰੂਫ ਦਿਖਾਈਏ ਵਲੌਗਰ ਸਾਹਿਬ। ਸਨਰੂਫ ਕਿੱਥੇ ਆ? ਸਨਰੂਫ ਨਹੀਂ ਦੇਖਦਾ। ਸਨਰੂਫ ਕਿੱਥੇ ਆ? ਹੈ
ਗੱਡੀ ਸਟਾਰਟ ਕਰਕੇ ਤੁਸੀਂ ਗੱਡੀ ਕਿਵੇਂ
ਹਾਂ,
ਇੱਥੇ
ਪੈਰੀ ਨਹੀਂ ਦੇ ਬਈ ਯਾਰ ਮੈਂ ਹਨਾ।
ਚਾਹੀਦੀ ਹੈ।
ਕੋਈ ਠੰਡ ਵਾਸਤੇ ਜੀ
ਚੋਰ ਆ ਬਾਬੇ, ਲੱਕੜ ਚੋਰ। ਸਟੋਕ ਇਕੱਠਾ ਕਰੀ ਨਾ, ਸਟੋਕ ਫੜਦਾ ਫੜਦਾ
ਕਾਲਾ ਕਾਲਾ ਕਾਲਾ,
ਸਟਾਕ ਇਕੱਠਾ ਕਰੀ ਜਾਂਦਾ ਜੀ
ਫੜਦਾ ਫੜਦਾ।
ਓਏ ਜਮਾ ਪਿਸਤੌਲ ਵਰਗਾ ਓਏ।
ਟਰੰਕ 'ਚ। ਦੇਖ ਵੀ ਟਰੰਕ 'ਚ ਇਕੱਠਾ ਕਰੀ ਜਾਂਦੇ ਜੀ ਬਾਲਣ ਠੰਡ ਵਾਸਤੇ। ਇੱਧਰ ਅਸੀਂ ਗੇਟ ਗੂਟ ਲਾਈ ਜਾਂਦੇ ਆ ਜੀ। ਆਹ ਦੋਵੇਂ ਗੇਟ ਲਾਤੇ ਆ ਜੀ। ਆ ਸੁਰਾਖਾਂ 'ਚ ਕਿੱਲ ਕੁੱਲ ਪਾਉਣ ਵਾਲੇ ਆ ਜੀ। ਪਾਪੂ ਕੇ ਤੁਹਾਨੂੰ ਮਿਲਦੇ ਆ ਜੀ।
ਤੇਲ ਨਾਲ ਤੋੜਦੀ ਜੀ।
ਆਹ ਦੇਖੋ ਜੀ, ਮੁੰਡਾ ਠੰਡ ਵਾਸਤੇ ਬਾਲਣ ਇਕੱਠਾ ਕਰਦਾ ਹੁਆ ਪਕੜਾ ਗਿਆ। ਹਾਂਜੀ ਜੀ, ਗੇਟ ਗੂਟ ਲਾਤਾ ਸੀਗਾ ਜੀ। ਇੱਧਰ ਦੇਖੋ, ਗੇਟ ਗੂਟ ਦੋਵੇਂ ਲਾਤੇ ਆ ਜੀ।
ਇੱਧਰ ਜਿਵੇਂ ਵਾਲ ਨਹੀਂ ਬਣ ਜਾਣਗੇ ਹਨਾ,
ਇੱਧਰ ਜੀ ਆ ਸੈਟਅਪ ਕਰੀ ਜਾਂਦੇ ਜੀ ਜਗਸੀਰ।
ਉੱਤੇ ਵਾਲਾ ਹੋਈ ਇਹ।
ਆਏ ਉੱਤੇ ਆ, ਇੱਥੇ ਆਲਣੇ ਬਣ ਜਾਣਗੇ। ਲਓ ਜੀ, ਤੇ ਹੁਣ ਗੇਟ ਗੂਟ ਉੱਤੇ ਰਿਪੋਰਟ ਕਰਦਾ। ਉੱਤੇ ਕਿਵੇਂ ਰੱਖੇਗਾ?
ਰੱਖਾਂਗੇ
ਉੱਤੇ ਨਹੀਂ ਰੱਖੀ ਆ ਜਾਣਾ ਬਸ ਬਸ ਲੱਗੂ ਲੱਗੂ ਤਾਂ ਸੋਹਣਾ ਹੀ।
ਯਾਰ, ਰੱਖਾਂਗੇ। ਬਤਾ
ਆਹ ਦੇਖੋ ਜੀ, ਸੈਟਅਪ ਕਰੀ ਜਾਂਦੇ ਆ ਜੀ। ਖੁੱਡਿਆਂ ਦਾ ਕਬੂਤਰ ਹੈ ਕਿ ਆਲਣਿਆਂ ਦਾ।
ਓਏ, ਇੱਥੇ ਇੱਟਾਂ ਲਾ ਦੇਣਾ, ਇੱਟਾਂ ਲਿਆ ਜਾ ਕੇ ਤੂੰ ਦੋ ਇੱਟਾਂ ਲੈ ਗਿਆ, ਇੱਟਾਂ ਦੇ ਕੀ ਪੰਜ
ਪੰਜ ਛੇ ਇੱਟਾਂ ਚੱਕ ਕੇ ਲਿਆ ਜਗਸੀਰ, ਪੰਜ ਛੇ ਕੀ ਦੋ ਚੱਕ ਲਾ ਲੈ। ਹਾਂਜੀ, ਤੁਹਾਨੂੰ ਕੰਮ ਕੁਮ ਕਰਕੇ ਪੂਰਾ ਮਿਲਦੇ ਆ ਜੀ। ਇੱਧਰ ਵਲੌਗਰ ਦਾ ਇੰਟਰੋਡਕਸ਼ਨ।
ਇੱਕ ਵਾਰ ਇੱਟ ਦੀ
ਲਓ ਜੀ, ਤੇ ਅੱਜ ਪੂਰਾ ਕੰਮ ਖਿੱਚਿਆ ਹੋਇਆ ਚੋਬਰਾਂ ਨੇ। ਪਹਿਲਾਂ ਤਾਂ ਲਾਇਆ ਗੇਟ ਅਸੀਂ, ਫਿਰ ਕਵਰੀ ਦੀ ਕੀਤੀ ਸਫਾਈ, ਤੇ ਪਰਸੋਂ ਅਸੀਂ ਕਬੂਤਰ ਛੱਡ ਦੇਣੇ।
ਇੱਟ ਚੱਕੀ ਇੱਟ
ਕੱਲ ਨੂੰ, ਕੱਲ ਨੂੰ ਛੱਡਾਂਗੇ ਕਿ ਪਰਸੋਂ?
ਪਰਸੋਂ ਛੱਡ ਦਾਂਗੇ ਜੀ, ਤੁਹਾਨੂੰ ਕਬੂਤਰ ਦਿਖਾਵਾਂਗੇ, ਉਦੋਂ ਵੀ ਵਲੌਗ ਪਾਵਾਂਗੇ ਜੀ। ਆਹ ਵਲੌਗ
ਕੱਲ ਨੂੰ ਹੀ ਛੱਡ ਦਾਂਗੇ ਪਰਸੋਂ।
ਮਾੜਾ ਚੱਕੀ ਬਰਫੀ ਦੋ ਮਾੜਾ ਗੇਟ ਚੱਕੀ।
ਦੱਸ ਛੇਤੀ, ਦੱਸ ਛੇਤੀ ਜਗਸੀਰ। ਹੋਰ ਜੇ ਤੁਸੀਂ ਕੁਝ ਕਹਿਣਾ ਸਕਦੇ ਆ?
ਬਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫਿਰ ਬਾਈ ਕਰੋ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੋਰ ਜਗਸੀਰ ਜੀ ਤੁਸੀਂ?
ਇੱਧਰ ਲਾ ਦੇ ਇੱਕ ਇੱਕ ਇੱਟ ਯਾਰ।
ਹਾਂਜੀ ਜੀ, ਹੁਣ ਅਸੀਂ ਆ ਗੇਟ ਗੂਟ ਲਾਤਾ ਸੀਗਾ ਜੀ। ਉਹ ਦੇਖੋ ਜੰਗਲਾ ਜੁੰਗਲਾ ਕੀ ਉਹ ਫਿੱਟ ਫੁੱਟ ਕਰਤਾ ਜੀ। ਹੁਣ ਤੁਹਾਨੂੰ ਸੁਬਾਹ ਹੀ ਮਿਲਾਂਗੇ ਜੀ ਇੱਥੇ ਆ ਕੇ। ਉਹ ਵੀ ਵਲੌਗਰ, ਵਲੌਗਰ ਅੱਜ ਫਿਲਮ ਦੱਸੀ ਆ ਵਲੌਗਰ, ਉਹ ਫਿਲਮ ਦੇਖੂਗਾ। ਦੱਸ
ਲਓ ਜੀ, ਬਾਕੀ ਇਹ ਚੋਬਰਾਂ ਦਾ ਚੈਨਲ ਸਬਸਕ੍ਰਾਈਬ ਕਰਿਓ। ਮੈਨੂੰ ਤਾਂ ਤੁਸੀਂ ਨਹੀਂ ਜਾਣਦੇ, ਇਹਨਾਂ ਨੂੰ ਜਾਣਦੇ ਹੋ ਸਬਸਕ੍ਰਾਈਬ ਕਰਕੇ, ਠੀਕ ਹੈ ਚੋਬਰੋ? ਤੇ ਬਸ ਓਕੇ ਦੀ ਰਿਪੋਰਟ ਹੈ।
ਹੁਣ ਚੱਲਦੇ ਆ ਯਾਰ।
ਇਹ ਵੀਡੀਓ ਬਣਾਈ ਹੱਥ ਜੋੜ ਕੇ।
ਹਾਂ।